ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਭਰਾ ਠੀਕ ਠਾਕ ਜੀ? ਅੱਜ ਇੱਥੇ ਘਾਹ ਆਇਆ ਸੀਗਾ, ਸਾਫ਼ ਸੂਫ ਕਰਦੇ ਸੀ, ਸਬਜ਼ੀ ਸੁਬਜ਼ੀਆਂ ਲਾਵਾਂਗੇ ਤੇ ਮਟਰ ਮੁਟਰ ਹੈਗੇ, ਮਟਰ ਵੀ ਤੋੜਨੇ ਆ। ਤੇ ਬਾਕੀ ਜੁੜੇ ਰਹੋ ਸਾਡੇ ਨਾਲ, ਠੀਕ ਹੈ ਨਾ ਜੀ। ਹਾਂ, ਦਿਨ ਕਿਹੜਾ ਅੱਜ ਭੈਣ ਬਸ ਵੀ ਹੋਊਗਾ। ਅਰੇ ਬੁਲਾ ਦੇ, ਬੁਲਾ ਦੇ, ਸਤਿ ਸ੍ਰੀ ਅਕਾਲ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਸਿੱਧੂ। ਤੁਸੀਂ ਮੇਰੇ ਚੈਨਲ ਲਾਈਕ ਤੇ ਘੰਟੀ ਦਾ ਬਟਨ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਤਾਂ ਅੱਜ ਦੀ ਅਸੀਂ ਪੱਟਦੇ ਪਏ ਸੀ ਘਾਹ ਤੇ ਅਸੀਂ ਇਹ ਤੋਂ ਬਾਅਦ ਮਟਰ ਵੀ ਪੱਟਣੇ ਆ, ਲੈਣ ਤੋੜਦੇ ਆ। ਚੱਲ ਤੇਰੀ ਗੱਲ ਆਹ ਘਾਹ ਵੀ ਉੱਧਰ ਰੱਖੀ ਵਾਲਾ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਹੈਗਾ ਜੀ ਬੀਜੀ ਸ਼ਡਿਊਲ, ਬੱਚਿਆਂ ਨੂੰ ਹੋ ਗਈਆਂ ਛੁੱਟੀਆਂ,
ਇਹ ਉਂਗਲੀ ਟੁੱਟ
ਐਗਜ਼ਾਮ ਹੋ ਗਏ ਨੇ, ਹੁਣ ਫਸਟ ਅਪ੍ਰੈਲ ਨੂੰ ਜਾਣਗੇ ਇਹ। ਤੇ ਘਰ ਦੇ ਕੰਮ ਕਰਾ ਰਹੇ ਆ ਹੁਣ ਬੱਚੇ ਆਪਣੇ ਡੈਡੀ ਦੇ ਨਾਲ।
ਆ, ਮੇਰਾ ਅੰਗੂਠਾ ਟੁੱਟ ਗਿਆ, ਮੈਂ ਚੱਲਿਆ।
ਵਿਕਰਮਦੀਪ, ਸਤਿ ਸ਼੍ਰੀ ਅਕਾਲ ਬੋਲ ਬੇਟਾ ਸਾਰਿਆਂ ਨੂੰ।
ਨਹੀਂ ਬੋਲੂੰਗਾ।
ਇੱਧਰ ਹੈਲੋ ਬੋਲੋ।
ਨਹੀਂ, ਮੈਂ ਮਟਰ ਖਾਊਂਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਟਰ ਖਾਣ ਲੱਗਿਆ। ਆਹ ਦੇਖ, ਮੇਰਾ ਅੰਗੂਠਾ ਟੁੱਟ ਗਿਆ, ਹੁਣ ਮੋਟਾ ਕੰਮ ਕਰੀ ਆ।
ਅੰਗੂਠਾ ਕਿਵੇਂ ਟੁੱਟ ਗਿਆ ਤੇਰਾ?
ਅੰਗੂਠਾ ਮੇਰਾ ਟੁੱਟੀ ਆ, ਮੇਰਾ ਹੱਡ ਹਿੱਲਿਆ, ਮੋਟਾ ਕੰਮ ਤੇ ਲੱਗਿਆ।
ਅੱਛਾ ਚਲੋ ਡੈਡੀ ਨਾਲ ਕੰਮ।
ਦੇਖੋ ਜੀ, ਤਾਜ਼ੇ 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 ਆ।
ਤਾਜ਼ੇ ਆ ਮਟਰ,
ਬਿਨਾਂ ਰੇ ਸਪਰੇ ਤੋਂ ਆ,
ਘਰ ਦੇ ਆ ਨਾ ਫਿਰ ਆਪਣੇ। ਹੁਣ
ਬਿਨਾਂ ਰੇ ਸਪਰੇ ਤੋਂ ਆ ਨਾ।
ਅਜੇ ਮੈਂ ਵੀ ਖਾਈ ਜਾਂਦਾ ਜੀ ਪੂਰਾ ਤਾਜ਼ੇ ਮਟਰ, ਨਾ ਕੋਈ ਸਪਰੇਅ ਮਾਰੀ, ਨਾ ਕੋਈ ਦਵਾਈ ਪਾਈ। ਆ ਮਟਰ ਦਾ ਬੂਟਾ ਹੀ ਖਾਇਆ, ਮਟਰ ਦਾ ਬੂਟਾ ਢਿੱਡ ਭਰ ਜੂ।
ਅੱਜ ਇਹਨਾਂ ਨੇ ਮਟਰ ਤੋੜਨੇ ਹੈਗੇ ਆ ਤੇ ਕਹਿੰਦੇ ਖਾਣੇ ਆ ਅਸੀਂ, ਖਾਣਾ ਹੈਗਾ ਮਟਰ ਪਨੀਰ ਅੱਜ ਸ਼ਾਮ ਨੂੰ। ਸ਼ਾਮ ਦੀ ਰੈਸਪੀ ਸਾਡੀ ਇਹ ਆ ਵੀ ਮਟਰ ਪਨੀਰ ਖਾਣਾ ਵਾ।
ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਉਡਾਉਣ ਲੱਗੇ ਹਾਂ ਜੀ ਕਬੂਤਰ। ਹੁਣ ਆਪਾਂ ਗਿਣਦੇ ਹਾਂ ਜੀ ਕਿੰਨੇ ਆ। ਇਹ ਗਿਆ ਜੀ ਇੱਕ, ਇਹ ਗਿਆ ਜੀ ਦੂਜਾ, ਹੁਣ ਆਉ ਤੁਹਾਡਾ ਨੂੰ ਤੀਜਾ। ਆ ਗਿਆ ਦੋ ਉਡਾਇਆ ਹੋ ਗਿਆ। ਆ ਹਾਂਜੀ, ਇਹ ਖੋਲਦਾ ਤਾਗਾ।
ਹਾਂਜੀ, ਇੱਕ ਹੋਰ ਆਉਣਾ, ਉੱਧਰ ਆ ਗਿਆ ਜੀ ਵਿਕਰਮ, ਉਹ ਫਿਰਦਾ। ਇੱਕ ਹੋਰ ਉੱਡ ਗਿਆ, ਇੱਕ ਹੋਰ ਉੱਡ ਗਿਆ ਜੀ। ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਹੋ ਗਏ ਜੀ। ਹੁਣ ਹੋ ਗਏ ਦੋਸਤੋ ਛੇ। ਉੱਧਰ ਦੀ ਆਉਂਦੀ ਆ ਦਾਦੀ ਲੱਕੜਾਂ ਲੈ ਕੇ। ਚੱਲ ਉੱਧਰ ਦੀ ਦਾਦੀ ਲੱਕੜਾਂ ਆਉਂਦੀ, ਉੱਧਰ ਫੇਰ ਵਿਕਰਮ ਆ ਗਿਆ। ਆ ਇੱਕ ਹੋਰ ਉੱਡ ਗਿਆ, ਉਹ ਵਾਲਾ ਉੱਡ ਗਿਆ ਸੀ। ਉਹ ਜਿਹੜਾ ਦੂਜਾ ਸੀ ਉਹ ਨੀਚੇ ਡਿੱਗ ਗਿਆ ਸੀਗਾ। ਹਾਂ, ਆ ਜਾਂਦੇ ਜੀ। ਹਾਂਜੀ, ਆ ਗਏ ਆ। ਇਹ ਬੱਚੇ ਆ।
ਬੱਚੇ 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 ਕਬੂਤਰ ਆ।
ਹਾਂ ਜੀ, ਬੱਚੇ ਬੱਚੇ ਵੀ ਆ ਵਿੱਚ, ਕਬੂਤਰਾਂ ਕਬੂਤਰੀਆਂ ਵੀ ਆ। ਇਹ ਜੀ ਬੰਨਣੀਆਂ ਹੈਗੀਆਂ। ਇੱਕ ਮਿੰਟ ਜੀ, ਇਹ ਛਤਰੀ ਤੇ, ਇਹ ਵਾਲੀ ਛਤਰੀ ਤੇ ਜੀ ਆ ਗਿਆ ਜੀ ਪਹਿਲਾ ਕਬੂ। ਬੱਚਾ ਲੱਗਦਾ ਮੈਨੂੰ ਤਾਂ ਜੀ, ਮੈਨੂੰ ਤਾਂ ਬੱਚਾ ਲੱਗਦਾ ਦੇਖਣ ਚ। ਆਹ ਦੇਖੋ, ਠੋ ਕਿੱਥੇ ਗਿਆ ਉਹ? ਗਾਇਬ ਹੋ ਗਿਆ ਚੂਤੀਆ। ਉਹ ਦੇਖੋ ਜੀ, ਘੱਟ ਪੰਜ ਛੇ ਉੱਡਦੇ ਆ। ਆ ਗਿਆ ਜੀ ਤੀਜਾ। ਆ ਇਹ ਦੂਜੇ ਉੱਡਣ ਲੱਗ ਗਿਆ। ਮੇਰੇ ਕੋਲ ਦੇਖਾਂ ਤਾਂ ਗਾਇਬ ਹੋ ਜਾਂਦੇ ਆ। ਲਓ, ਹੁਣ ਬਣਤਾ ਜੀ ਚੌਥਾ। ਹੁਣ ਇਹ ਛਤਰੀ ਜੀ ਲਾਉਣੀ ਆ ਇਹ ਡੰਡੇ ਤੇ। ਇਹ ਪਾ ਦਿਓ, ਪਾ ਦੋ, ਪਾ ਦੋ। ਇਹ ਪੈ ਗਈ, ਆ ਪੈ ਗਈ ਆ ਛਤਰੀ। ਹੁਣ ਆ ਗਿਆ ਗਾ ਜੀ ਚੌਥਾ। ਹੁਣ ਜੀ ਇਹਨੂੰ ਪੂਰਾ ਉੱਚਾ ਕਰਤਾ ਗਾ, ਨੀਚੇ ਦੀ ਉੱਚਾ ਹੋਣਾਗਾ ਜੀ। ਆ ਕਬੂਤਰ ਅਸੀਂ ਬੰਨ੍ਹਤੇ ਆ ਛਤਰੀਆਂ ਤੇ। ਦੋ ਕਬੂਤਰ ਉੱਥੇ ਬਹਿ ਗਏ ਦਰਖਤ ਤੇ। ਮੈਂ ਤੁਹਾਨੂੰ ਕੋਲੇ ਜਿਹਾ ਕਰਕੇ ਦਿਖਾਉਣਾ ਜੀ। ਇੱਕ ਉਹ ਬੈਠਾ, ਇੱਕ ਮੈਂ ਤੁਹਾਨੂੰ ਥੋੜਾ ਜਿਹਾ ਹੋਰ ਵਾਲਾ ਇੱਕ ਉੱਥੇ ਹੀ ਬੈਠਾ ਜੀ, ਦਿਖਾ ਤੁਹਾਨੂੰ। ਹਾਂ, ਉਹ ਸਾਹਮਣੇ ਬੈਠਾ ਉਹ ਨ ਜੀ। ਬਾਕੀ ਫਿਰਦੇ ਆ ਗੋਲੀਆਂ ਵਾਂਗੂ ਸ਼ੂਕਦੇ।
ਉਹ ਤੋੜਤੀ ਤੈਨੂੰ ਪਤਾ ਭਾਈ ਪੁਰਾਣੀ ਰਹਿ ਗਈ, ਕਿਉਂ ਪੰਗੇ ਲੈਣਾ ਉਹਦੇ ਨਾਲ। ਚੱਲ ਖੜਾ ਖੜਾ ਹੋਇਆ, ਖੜਾ ਹੋਇਆ, ਆ ਜਾ ਆ ਜਾ ਆ ਜਾ।
ਜੂੜਾ ਵੀ ਖੁੱਲ ਗਿਆ।
ਸੱਟ ਤਾਂ ਹੀ ਲੱਗੀ, ਚੱਲ ਆ ਜਾ।
ਆਏ
ਰੱਖ ਦੇ ਇਹਨੂੰ ਪਰੇ, ਹੁਣ ਥੱਲੇ ਲੈ ਜਾਂਗੇ ਇਹਨੂੰ ਹੁਣ।
ਆਏ ਤਾਂ ਲੈ ਜਾਣਾ
ਭੰਨਤੀ ਹੁਣ ਕਿੱਥੇ, ਇੱਕ ਤਾਂ ਤੋੜਤੀ ਉਹਦੀ ਲੈ।
ਆ ਮੈਂ ਤਾਂ ਫੜ ਦੂੰ।
ਚੱਲ ਰਹਿ ਤੂੰ ਫੇਰ ਡਿੱਗ ਪੈਣਾ ਸਾਡੇ ਪਰੇ
ਨਹੀਂ ਨਹੀਂ ਰਹਿੰਦਾ ਯਾਰ ਇਹ।
ਨਾ। ਚੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਜੀ ਸਾਰੇ ਭਰਾ, ਘਰ ਬਾਰ ਸੈੱਟ ਹੈ ਜੀ? ਤੇ ਹਾਂ ਤੁਸੀਂ ਵੀ ਬੁਲਾਓ ਹੁਣ ਇੱਕ ਮਿੰਟ।
ਲਿਓ।
ਹਾਂ ਲੈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੇ ਆ ਜੀ, ਕਦੇ ਸਾਡੇ ਤੋਂ ਯਾਨੀ ਕਿ ਮਿਸ ਹੋ ਜਾਂਦਾ ਵਾ, ਨਹੀਂ ਵੀਡੀਓ ਪੈਂਦੀ ਸਾਡੇ ਤੋਂ। ਉਹਦਾ ਕਾਰਨ ਇਹ ਸੀਗਾ, ਸਾਡੇ ਡੈਡੀ ਜੀ ਬਹੁਤ ਬਿਮਾਰ ਸੀਗੇ ਤੇ ਉਹਨਾਂ ਨੂੰ ਹਾਰਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਡਾਕਟਰ ਨੇ ਉਹਨਾਂ ਨੂੰ ਹੁਣ ਯਾਨੀ ਕਿ ਜਵਾਬ ਹੀ ਦਿੱਤਾ ਹੋਇਆ ਵੀ ਉਹ ਠੀਕ ਨਹੀਂ ਹੋ ਸਕਦੇ। ਬਟ ਇਸ ਟਾਈਮ ਹੁਣ ਠੀਕ ਤਾਂ ਹੈ, ਮੈਡੀਸਨ ਨਾਲ ਥੋੜ੍ਹੇ ਮੋਟੇ ਠੀਕ ਨੇ ਉਹ। ਇੱਕ ਟਾਈਮ ਤਾਂ ਇਹੀ ਸੀਗਾ ਮਤਲਬ ਕਿ ਉਹ ਦੁਨੀਆ 'ਤੇ ਹੈ ਨਹੀਂ ਸੀਗੇ, ਤਾਂ ਉਸ ਟਾਈਮ ਕਰਕੇ ਸਾਨੂੰ ਹੋ ਜਾਂਦਾ ਸੀਗਾ ਕਦੇ ਕਦੇ ਸਾਨੂੰ ਵੀ ਮਤਲਬ ਇੰਨਾ ਘਰੇ ਪ੍ਰੋਬਲਮ ਆ ਗਈ ਸੀ ਕਿ ਸਾਨੂੰ ਟਾਈਮ ਹੀ ਨਹੀਂ ਸੀ ਮਿਲਦਾ ਕਿ ਅਸੀਂ ਆਪਦੇ ਸਰੋਤਿਆਂ ਨੂੰ ਟਾਈਮ ਦੇ ਸਕੀਏ। ਉਹਦੇ ਵਾਸਤੇ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਹਾਂ, ਸਾਨੂੰ ਮਾਫ ਕਰ ਦਿਓ। ਤੇ ਅੱਜ ਅਸੀਂ ਹੁਣ ਇਹਨਾਂ ਨੇ ਸਰਦਾਰ ਸਾਹਿਬ ਜੀ ਨੇ ਲਿਆਂਦੇ ਨੇ ਜੀ ਅੱਜ ਵੀ ਅਸੀਂ ਹੁਣ ਥੋੜ੍ਹਾ ਸੋਚਿਆ ਵੀ ਡੈਡੀ ਠੀਕ ਨੇ ਤੇ ਸਬਜ਼ੀਆਂ ਸੁਬਜ਼ੀਆਂ ਦਾ ਕਰ ਲਈਏ ਲਾਉਣ ਦਾ। ਕੱਲ੍ਹ ਪਹਿਲਾਂ ਅਸੀਂ ਥਾਂ ਬਣਾਇਆ ਜੀ, ਘਾਹ ਘੂਹ ਪੱਟਣ ਵਾਲਾ ਸੀ, ਉਹ ਸਫਾਈ ਕਰਾਈ ਬੱਚਿਆਂ ਨੇ, ਬੱਚਿਆਂ ਨੂੰ ਛੁੱਟੀਆਂ ਸੀਗੀਆਂ।
ਤੇ ਉਹ ਕਿਹੜੀ ਹੁਣ ਜੀ ਕੱਲ੍ਹ ਵਾਲੀ ਸੀ, ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ, ਉਹ ਹੁਣ ਨਾ ਮੂਹਰੇ ਆਪਾਂ ਲਾ ਦਾਂਗੇ, ਠੀਕ ਹੈ ਨਾ ਜੀ। ਤੇ ਬਾਕੀ ਆ ਦੇਖ ਲਓ ਕੀ ਕੀ।
ਆਹ ਦੇਖਿਓ ਫੋਨ ਆਉਂਦਾ ਕਿਸੇ ਦਾ, ਫੋਨ ਕਿਹਦਾ ਫੋਨ, ਵੀਡੀਓ ਚੱਲੀ ਜਾਂਦੀ ਵਿੱਚ, ਰੈਡ ਤੇ ਕਰ ਦੇ।
ਹਾਂਜੀ, ਤੇ ਹੁਣੇ ਸ਼ਹਿਰੋਂ ਆਈ ਵਾ, ਚਾਹ ਚੂਹ ਪੀਣ ਲੱਗੇ ਸੀਗੇ। ਤੇ ਆਪਾਂ ਮਿਰਚਾਂ ਦੇ, ਸੁੱਕੀਆਂ ਮਿਰਚਾਂ ਦੇ ਬੀਜ ਇਹ ਵੀ ਲੈ ਕੇ ਆਏ ਆ, ਤੇ ਅੱਗੋਂ ਹਰੀਆਂ ਦੂਜੇ ਵੀ ਮਿਰਚਾਂ ਲੈ ਕੇ ਆਏ ਆ ਬੂਟੇ ਆਹ ਵਾਲੇ। ਇਹ ਦੋ ਗੁੱਟੀਆਂ ਇਹ ਲਿਆਂਦੀਆਂ ਆਪਾਂ, ਤੇ ਆਹ ਮਿਰਚਾਂ ਸੁੱਕੀਆਂ। ਉਹ ਗਾਣੇ ਚੱਲਦੇ। ਇੱਕ ਮਿੰਟ ਖੜ ਜਾ ਪਹਿਲਾਂ।
ਇੱਧਰ ਬੁਲਾ ਬੇਟਾ ਸਾਰਿਆਂ ਨੂੰ।
ਹੈਲੋ ਗਾਇਸ, ਮੈਂ ਲੈ ਕੇ ਆਇਆ ਮੈਂ ਆਪਦੇ ਕਿੱਧਰ ਗਏ
ਨਾ ਵੇ ਤੂੰ ਲੈ ਕੇ ਆਇਆ ਵਾ, ਇਹ ਆਹ ਲੈ ਕੇ ਆਇਆ।
ਵਿਕਰਮ ਨਾਲ ਗਿਆ ਸੀ ਆਪਦੇ ਡੈਡੀ ਜੀ ਦੇ। ਕੀ ਲੈ ਕੇ ਆਏ ਬੇਟਾ ਤੁਸੀਂ?
ਇਹ ਵਾਟਰਮੈਲਨ ਦੇ ਵੀ ਆ।
ਵਾਟਰ ਨੇੜੇ ਕਰਕੇ ਦਿਖਾਓ। ਵਾਟਰਮੈਲਨ।
ਲਿਆ ਸ਼ਾਮ ਨੂੰ ਲਾਵਾਂਗੇ ਨਾ।
ਵਿਕਰਮਦੀਪ ਨੂੰ ਜੀ ਵਾਟਰਮੈਲਨ ਬਹੁਤ ਪਸੰਦ ਆ,
ਚੰਗਾ।
ਵਾਟਰਮੈਲਨ ਬਹੁਤ ਪਸੰਦ ਆ ਵਿਕਰਮਦੀਪ ਨੂੰ।
ਇਹ ਵਿਕਰਮ ਲੈ ਕੇ ਆਇਆ ਸੀਗਾ ਜੀ, ਇਹ ਇਹਨੇ ਆਪੇ ਜਾ ਕੇ ਚੱਕ ਲਈ ਉੱਥੋਂ ਦੇਖ ਕੇ। ਤੇ ਆਹ ਮਿਰਚਾਂ ਇਹ ਸੁੱਕੀਆਂ ਸੀਗੀਆਂ, ਆਹ ਤੋਰੀਆਂ ਲਿਆਂਦੀਆਂ, ਆਹ ਕੱਦੂਆਂ ਦੇ ਬੀਜ ਆ, ਤੇ ਆਹ ਲਿਆਂਦਾ ਬਈ ਪੇਠਾ। ਬਸ ਇਹ ਆ ਸਮਾਨ ਆਪਾਂ ਲੈ ਕੇ, ਬਾਕੀ ਕਬੂਤਰਾਂ ਦਾ ਲੈ ਕੇ ਆਏ ਥੋੜ੍ਹਾ ਜਿਹਾ ਸਮਾਨ, ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਪਾਸੇ ਖੜੇ ਯਾਰ, ਆਹ ਸਰ੍ਹੋਂ ਆ ਜੀ ਲੈ ਕੇ ਆਂਦੀ, ਕਬੂਤਰਾਂ ਦੀ ਸਰ੍ਹੋਂ ਲੈ ਕੇ ਆਏ ਆ ਤੇ ਥੋੜ੍ਹਾ ਜਿਹਾ ਲੈ ਕੇ ਆਏ ਆ ਗੁੱਲੀ ਡੰਡਾ। ਗੁੱਲੀ ਡੰਡਾ ਬਹੁਤ ਵਧੀਆ ਚੀਜ਼ ਆ ਕਬੂਤਰਾਂ ਨੂੰ, ਛੇਤੀ ਬਿਮਾਰ ਨਹੀਂ ਹੁੰਦੇ ਇਹਦੇ ਨਾਲ, ਗੁੱਲੀ ਡੰਡੇ ਨਾਲ। ਤੇ ਗੁੱਲੀ ਡੰਡਾ ਤੇ ਸਰ੍ਹੋਂ ਜੀ ਇਹ ਲੈ ਕੇ ਆਏ ਆ। ਤੇ ਬਾਕੀ ਹੁਣ ਜੀ ਅਸੀਂ ਜਾਣਾ ਵਾ ਸ਼ਹਿਰ ਨੂੰ, ਕੱਪੜੇ ਲੈ ਕੇ ਆਉਣੇ ਆ, ਨਾਲੇ ਸ਼ਹਿਰ ਹੋਣਾ ਜਵਾਕਾਂ ਦੇ ਨਾਲੇ ਆਪਦੇ। ਤੇ ਹੁਣ ਫਿਰ ਉੱਥੇ ਜਾ ਕੇ ਦਿਖਾਵਾਂਗੇ ਵੀ ਕੀ ਕੀ ਲੈ ਰਹੇ।
ਇੱਕ ਇਹ ਚੱਲ ਇਹਨੂੰ ਜੀ ਆਹ ਪੀਸ ਦੇਖੋ, ਇਹ ਛੋਟੇ ਨੂੰ ਜੇ
ਰਾਹ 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 ਰਾਹ
ਅਸੀਂ ਹੁਣ ਲੈਣ ਆਏ ਸੀ ਜੀ ਕੱਪੜੇ, ਮੰਮੀ ਆਏ ਸੀ ਨਾਲ,
ਉਹ ਆਖਰੀ ਨਾ ਧੋ ਧੋ ਕੇ ਖਰਾਬ ਹੋ ਜਾਣਾ।
ਗੁਰਸ਼ਰਨ। ਆ ਲਈ ਅਸੀਂ ਬਿਕਰਮਦੀਪ ਵਾਸਤੇ ਪਸੰਦ ਕੀਤੀ ਆ। ਇਹ ਹੈਗੇ ਨੇ ਪਰਮਵੀਰ ਦੇ ਕੱਪੜੇ,
ਟੀ-ਸ਼ਰਟਾਂ ਤਾਂ ਆ ਗਈਆਂ, ਟੀ-ਸ਼ਰਟ ਦਾ ਸੈੱਟ ਹੀ ਇੱਕ ਇੱਕ ਆਇਆ, ਕਿਉਂਕਿ ਤਾਂ ਹੀ ਨਾ ਛੇ ਛੇ ਪੀਸ ਹੀ ਆ ਸਿਰਫ ਆਹ।
ਇਹ ਰੈੱਡ ਨਾਲ ਰਲ ਗਈ।
ਇਹ ਪ੍ਰਿੰਟ ਦਾ ਹਾਂ, ਆਹ ਡਿਜ਼ਾਈਨ ਸੱਚ ਅੱਡ ਵਾ ਇਹ ਵਾਲਾ।
ਇਹ ਵੀ ਬਿਕਰਮਦੀਪ ਵਾਸਤੇ ਆ।
ਹੂੰ,
ਉਹ ਬਿਕਰਮਦੀਪ ਵਾਸਤੇ।
ਉਹ ਪੀਚ ਠੀਕ ਆ ਕਹਾ ਹੈ ਜਿਹੜੀ ਹੁਣ ਦਿਖਾਈ।
ਉਹ ਪ੍ਰਿੰਟ
ਹਾਂ ਦੇ ਹਾਂ, ਰੰਗ ਗੂੜਾ ਵਾ ਨਾਲੇ ਹਨ। ਇੱਕੋ ਜਿਹੀ ਤਾਂ ਕੀ ਹੁੰਦਾ ਲਾਲ ਆ ਉਹ।
ਟੀ-ਸ਼ਰਟਾਂ ਆਈਆਂ ਤਿੰਨ ਹੀ ਆ ਬਸ, ਦੋ, ਇੱਕ ਆ ਤੀਜੀ ਆ ਸੀ।
ਦੋ ਹੀ ਆ, ਦੋ ਹੀ ਆ। ਨਹੀਂ, ਇਹ ਫਿੱਕੀ ਜਿਹੀ ਬਾਹਲੀ ਆ, ਉਹਦਾ ਮਹਿਲ ਦਾ ਬਾਹਲੀ ਆ
ਇੱਕ ਉਹ ਪਈ ਆ।
ਇੱਕ ਇਹ ਕੱਢ ਦਵਾਂ ਇਹਨੂੰ।
ਉਹਦਾ। ਹਾਂ, ਇਹ ਤਾਂ ਮੈਲੀ ਕਰੀ ਰੱਖਣੀ ਆ।
ਬਿਕਰਮਦੀਪ ਕੱਪੜੇ ਵਾਲੇ ਖਰਾਬ ਕਰਦਾ ਵਾ, ਇਸ ਵਾਸਤੇ ਉਹਦੇ ਕਲਰ ਚੂਜ਼ ਕਰਨਾ ਪੈਂਦਾ ਵਾ, ਕਿੱਦਾਂ ਦਾ ਕਲਰ ਲੈ ਕੇ ਦੇਣਾ ਉਹਨੂੰ।
ਆਹ ਤਾਂ ਸੋਹਣੀ ਆ, ਸੋਹਣੀ ਆ।
ਹੈ ਤਾਂ ਸੋਹਣੀ, ਧੋਤੀ ਧੋਤੀ ਕੈੜੀ ਹੋ ਜਾਂਦੀ ਹੈ ਇਹ ਮੁੜ ਕੇ।
ਨਾਲੇ ਨਾ ਉਹ ਕਾਲਰ ਪਾਉਂਦਾ ਨਹੀਂ ਪਰਮਵੀਰ, ਕਾਲਰ ਗਰਮੀ ਲੱਗਦੀ ਆ ਉਹਨੂੰ,
ਨਹੀਂ ਸੋਹਣੀ ਆ,
ਸਕਿਨ ਦੀ ਪ੍ਰੋਬਲਮ ਜੀ ਕਰਕੇ।
ਵਧੀਆ ਸੋਹਣੀ।
ਆ ਲਓ, ਆ ਲਓ, ਨਿਕਲ ਆਈ। ਮੈਨੂੰ ਲੱਗਿਆ ਕਿਤੇ ਨਿਬੜ ਗਿਆ ਕੰਮ।
ਹਾਂ, ਨਹੀਂ, ਆਹ ਲੈ ਲਓ, ਆਹ ਲੈ ਲਓ ਜਾਂ ਨੀਲੀ ਲੈ ਲਓ।
ਨਹੀਂ, ਆ ਆ ਲਓ, ਇਹਦੇ ਨਾਲ ਦੀਆਂ ਚ ਹੀ ਆ ਗਈਆਂ ਆਂਟੀ ਸਾਰੀਆਂ। ਆ ਲਓ, ਆ ਹੈ ਤਾਂ ਗ੍ਰੇ ਕਲਰ ਆ, ਪਰ ਆਹ ਦੇਖੋ ਟੈਰੀ ਚ ਆ ਗਿਆ ਕੱਪੜਾ ਦੇਖੋ।
ਹੂੰ,
ਕਿਹੜੀ ਕਿਹੜੀ ਚੂਜ਼ ਕੀਤੀ ਆ?
ਇਹ ਤਾਂ ਨਾ ਕਰ ਲਗੇ, ਬਾਕੀ ਸਿੱਟੀਆਂ ਨੇ। ਤਿੰਨ ਕਰ ਲਾ ਚੱਲ,
ਮੰਮੀ ਨੂੰ ਆਈ ਆਹ ਪਸੰਦ ਆ,
ਦੋ ਤਾਂ ਆਹ ਹੋ ਗਈਆਂ ਨਾ। ਤੇਰੇ ਕਾ ਨੀਲੀ ਕਰ ਚੱਲ ਬਸ।
ਇੱਕ ਮੰਮੀ ਨੂੰ ਆਹ ਪਸੰਦ ਆਈ, ਆਹ ਰੱਖ ਲਓ।
ਫਰੰਟ ਆਫ ਹੈ ਜੀ। ਜੇ ਕਹੋਗੇ ਕਾਟਨ ਚ, ਅੱਗੇ ਪਾਇਆ ਵੈਸੇ ਕੱਪੜਾ ਇਹ ਕਿ ਨਹੀਂ ਪਾਇਆ ਤੁਸੀਂ?
ਬੱਚਿਆਂ ਦੇ ਕੱਪੜੇ ਹੋ ਗਏ ਤੇ ਹੁਣ ਲੈ ਰਹੇ ਨੇ ਸਰਦਾਰ ਸਾਹਿਬ ਜੀ ਕੱਪੜੇ। ਕੋਈ ਨਾ,
ਨੀਲੀ ਵੀ ਹੈ ਕੋਈ ਆ ਜੋਤੀ ਦੇ ਕੇ
ਆਹ ਲਓ ਤੁਹਾਡੀਆਂ ਲਿਆਂਦੀਆਂ ਚੱਪਲਾਂ। ਪਸੰਦ
ਨਹੀਂ ਰੱਖ ਦੇ ਕਰੀ ਦੇ
ਆ ਹੈਗੀਆਂ ਡੈਡੀ ਦੀਆਂ,
ਜਾਨੇ ਦੀਆਂ।
ਨਹੀਂ ਚੱਲ ਦੀਆਂ ਉਹ। ਆਹ ਕਿੰਨੇ ਨੰਬਰ? ਆਹ ਹੈਗੀਆਂ ਡੈਡੀ ਦੀਆਂ।
ਇਹ ਪਾ ਪਾ ਪਰਮ ਦਾ ਆਹ ਸ਼ਰਨ ਦੀਆਂ,
ਆ ਨਿਸ਼ਾਨ।
ਇਹ ਦਾਦੀ ਦੀਆਂ,
ਦਾਦੂ ਨੇ।
ਇਹਦੀ ਹਾਂ, ਆ ਕਿੰਨੇ ਨੰਬਰ ਆ?
ਆ ਸ਼ਰਨ ਦੀਆਂ, ਆਹ ਦਾਦੂ ਦੀਆਂ। ਕੋਈ ਹੋਈਆਂ।
ਚਾਰ ਨੰਬਰ ਵਿਕਰਮ ਦੀ,
ਹੂੰ
ਤਿੰਨ ਨੰਬਰ ਸਨੀ ਦੀ, ਚਾਰ ਨੰਬਰ ਵਿਕਰਮ ਦੀ।
ਪਰਮ ਖੋਲਾਂਗਾ ਪਰਮ, ਬਹਿ ਕੇ ਦੇਖੋ, ਫੋਨ ਬੰਦ ਕਰ ਦਿਓ ਹੁਣ। ਆਹ ਪਰਮ ਦੀਆਂ, ਅੱਗੇ ਕਰਮ ਦੀਆਂ।
ਵਾਹ, ਸੋਹਣੀ ਆ ਓਏ, ਸੋਹਣੀ ਆ।
ਬਹਿ ਜਾ।
ਆ ਵਿਕਰਮ ਦੀਆਂ, ਹਾਂ ਠੀਕ ਆ।
ਹਾਂ ਹਾਂ ਹਾਂ, ਚੱਗੇ।
ਆ ਭੂਆ ਦੀਆਂ, ਆ ਡੈਡੀ ਦੀਆਂ, ਉਹ ਦਾਦੂ ਦੀਆਂ। ਤੇ ਅੱਗੇ ਵੀ ਦਿਖਾਉਣੀ ਆ।
ਚੰਗੇ ਵੇਲਾ ਆਏ।
ਆ ਮੇਰੀਆਂ।
ਦਾਦੂ ਨੂੰ ਫੜਾਇਆ, ਫਿਰ ਇੱਥੇ ਰੱਖਾਂਗੇ ਆਪਾਂ ਜੁੱਤੀਆਂ।
ਆ ਮੇਰੇ ਤੇਰੇ ਨਾਲ
ਦਾਦੂ ਨੂੰ ਫੜਾਇਆ ਪਰ ਤੂੰ ਆਪ ਦੀਆਂ ਪਾ ਲਾ।
ਨਹੀਂ, ਮੈਂ ਨਹੀਂ ਹਜੇ ਪਾਉਂਦਾ।
ਦਾਦੂ ਨੂੰ ਦਿਖਾਇਆ, ਦਾਦੂ ਨੂੰ।
ਡੱਡੂ
ਰਾਖੀ ਆ ਉੱਥੇ। ਬਹਿ ਜਾ, ਬਹਿ ਜਾ, ਬਹਿ ਜਾ।
ਉਹ ਦੇ ਮੈਨੂੰ ਨਹੀਂ ਪਤਾ।
ਇਹ ਸੂਟ ਲਿਆਂਦੇ ਦੋ।
ਹੋਰ ਮੂੰਹ ਕਰਦਾ ਯਾਰ, ਚੇਤਾ ਹੀ ਭੁੱਲ ਗਿਆ ਇਹਦਾ।
ਉਹ ਮੈਨੂੰ ਨਹੀਂ ਕਰ।
ਉਹ ਤੇਰੀਆਂ ਉਹ ਵੀਡੀਓ ਚਲਾ, ਉਹ ਵੀਡੀਓ ਚਲਾ।
ਇੱਕ ਮਿੰਟ
ਦਾਦੂ ਕਹਿੰਦਾ ਪਸੰਦ
ਇਹਦੇ ਨੂੰ ਥੱਲੇ ਆ ਕੱਢਾਂਗੇ,
ਕੱਢਾਂਗੇ। ਹਾਂ,
ਦਿਮਾਗ 'ਚ ਜਾਈ।
ਅੰਦਰ ਆ ਉੱਥੇ।
ਲੈ ਕੱਢੋ ਕੱਪੜੇ, ਦੇਖੋ।
ਹੈਗੇ ਆ ਤੇਰੇ।
ਆ ਲਿਆਂਦੇ ਆ ਗੁਰਸ਼ਰਨ ਦੇ, ਠੀਕ ਆ।
ਹਾਂ, ਸੋਹਣੇ ਆ।
ਆ ਵੀ ਗੁਰਸ਼ਰਨ ਦੇ ਆ।
ਬਣਾ ਲਾ ਮੈਂ ਡੈਡੀ ਨੇ ਵੀਡੀਓ ਬਣਾਈ ਹੋਈ ਆ।
ਤੈਹਾਂ ਲਾ ਦਈਏ ਨਾਲ ਦੀ ਨਾਲ।
ਖੋਲ ਹੀ ਨਾ ਤੈਂ ਤੂੰ, ਉਹ ਵੀ ਉਹ ਵੀ ਰੱਖ, ਉਹ ਵੀ ਰੱਖੀ ਚੱਲ।
ਖੁੱਲ ਗਈ, ਖੁੱਲ ਗਈ, ਖੁੱਲ ਗਈ, ਖੁੱਲ ਗਈ।
ਭਜਾ ਲਿਆ ਬਾਈ ਫਿਰ ਵਾਲਾ। ਢੇਰੀਆਂ ਰੱਖੀ ਆ।
ਆ ਕਿਹਦੇ ਆ?
ਤੁਹਾਡੇ।
ਇਹ ਮੈਨੂੰ ਲੱਗਦਾ ਇੱਥੇ ਰੱਖ,
ਕੱਟਦੀ ਫਿਰ ਤੂੰ ਉੱਥੇ ਖੜਾ ਲਿਆ ਕਰ ਉੱਥੇ। ਆ ਗੁਰਸ਼ਰਨ ਦੇ ਆ, ਆ ਵੀ ਗੁਰਸ਼ਰਨ ਦਾ, ਆ
ਇੱਥੇ ਰੱਖ ਦੇ ਇੱਕ ਪਾਸੇ।
ਆ ਵੀ ਖਾਣੀ।
ਵੀ ਗੁਰਸ਼ਰਨ ਦਾ, ਇਹ ਵੀ ਗੁਰਸ਼ਰਨ ਦਾ।
ਆ ਵਿਕਰਮ ਦੇ
ਆ ਵਿਕਰਮ ਦੇ ਆ,
ਤੇ ਆ ਵੀ ਵਿਕਰਮ ਦਾ, ਆ ਵੀ ਵਿਕਰਮ ਦਾ।
ਇਹ ਵੀ ਵਿਕਰਮ ਦਾ, ਆ ਵੀ ਵਿਕਰਮ ਦਾ, ਠੀਕ ਆ। ਆ ਗੁਰਮਾਨ ਦੇ ਦੋ, ਗੁਰਮਾਨ ਆ ਤੇਰੇ ਦੋ।
ਹੂੰ ਅੱਛਾ, ਆ ਗਰਮਾਨ ਦੇ ਆ, ਗਰਮਾਨਾ ਤੇਰੇ ਆ।
ਗੁਮਾਨਾ
ਆ ਵੇ।
ਦੇਖਦਾ ਹੀ ਨਹੀਂ।
ਇੱਕ ਖਬਰ
ਹਾਂ, ਇਹ ਲਿਫਾਫੇ ਦੇ ਪਰਮ ਦੇ ਦੇ ਰੱਖ ਦੇ।
ਆ ਪਰਮ ਤੇਰੇ ਆ ਤਿੰਨ ਸੂਟ ਵਤ,
ਹੈ। ਹਾਂ,
ਠੀਕ ਆ।
ਜਮੀ ਹਿੱਠੀ ਨਹੀਂ ਦੇਖ।
ਆਹ ਦੇਖੀਏ ਤੁਹਾਡੀਆਂ ਦੋਵਾਂ ਸੀਗੀਆਂ।
ਤਿੰਨ ਪਜਾਮੀਆਂ ਕਿੱਥੇ ਆ?
ਹਾਂ, ਪਜਾਮੀਆਂ ਵੀ ਇਹ ਕੱਛਿਆਂ ਦਾ ਸੂਟ ਆ ਪੁੱਤ, ਠੀਕ ਆ।
ਪਜਾਮਾ ਆਡਾ, ਕੱਛਿਆਂ ਦਾ ਸੂਟ ਅੱਡ, ਪਜਾਮਾ ਆਡਾ ਤੁਹਾਡਾ।
ਆ ਤੈਨੂੰ ਬੁਲਾ ਟਾ ਬੰਟੀ
ਆ ਵੀ ਗੁਰਸ਼ਰਨ ਦੀ ਆ।
ਇਹ ਸ਼ਰਨ ਦੀ ਆ।
ਹੈ।
ਇਹ ਬਲੈਕ ਵੀ ਗੁਰਸ਼ਰਨ ਤੁਹਾਡੀ
ਹਾਂ ਯਾਰ ਦੀ।
ਅੱਜ ਅਸੀਂ ਕੀਤੀ shopping.
ਆ, ਤੁਹਾਡੀ
ਐਵੇਂ ਕਹਿ ਨਾਲ।
ਆ। ਪਰਮ ਦੀ ਆ। ਕਿੰਨੇ ਨੰਬਰ ਸੀ? ਚਾਲੀ ਨੰਬਰ ਵਿਕਰਮ ਦੀ।
ਚਾਲੀ
ਹੂੰ ਆ ਵੀ ਪਰਮ ਦੀ ਆ।
ਪੱਚੀ ਪੱਚੀ ਪੰਜਾਹ ਹੈ।
ਪਰਮ ਦੇ ਇੱਥੇ ਰੱਖ ਲੈ, ਫੜ ਲੈ ਪਰਮ। ਹਾਂ,
ਫੌਜੀ ਬਣ ਗਿਆ ਮੈਂ ਤਾਂ।
ਇਹ ਡੈਡੀ ਦੀ ਪਸੰਦ ਆ ਤੇਰੇ ਦੀ,
ਹਾਂ, ਦੇਖੋ ਜੀ, ਮੈਂ ਤਾਂ ਫੌਜੀ ਬਣ ਗਿਆ।
ਇੱਥੇ ਰੱਖ ਦੇ। ਆਹ ਕੱਛੀਆਂ ਇੱਥੇ ਰੱਖ ਦੋ ਨਾ।
ਇਹ ਡੈਡੀ ਦੀ ਪਸੰਦ ਆ। ਹਾਂ, ਆ ਚੌਂਤੀ ਨੰਬਰ ਸਨੀ ਦੀ ਆ।
ਹਾਂ, ਇੱਥੇ ਨਹੀਂ ਨੀਕਰਾਂ ਦੇ ਦੇਣੀਆਂ ਸਾਰੀਆਂ ਲੋਰਾਂ ਪਰ ਵਿਕਰਮ ਪਰਮ
ਹੋਰ।
ਆ
ਦੇ।
ਆ ਲੋਰ ਵੀ ਤੇਰੀ ਆ ਬਸ ਇੱਕ।
ਆ ਲੋਰ ਕਿਉਂ ਲਿਆ ਦਿੱਤੀ ਯਾਰ?
ਆ ਸਾਰੇ ਦੇ ਪਾਉ ਆ ਵੀ ਲੋਰ ਹੀ ਆ ਪੁੱਤ।
ਠੰਡ ਚ
ਆਹ ਆਹ।
ਫੌਜੀਆਂ ਵਾਲੀ ਸਾਜਰਾ ਓਏ ਕਦੀ ਓਏ।
ਹਾਂ ਆ ਪਰਮ ਦਾ ਬਿਕਰਮ ਦਾ ਮੈਨੂੰ ਲੱਗਦਾ ਹੈ ਨਾ।
ਇਹ ਵਿਕਰਮ ਦੀਆਂ ਵਾ। ਆ ਵਿਕਰਮ ਵਿਕਰਮ ਨੂੰ ਹੈ ਹੀ ਨਹੀਂ ਕੋਈ ਵਾਸਤਾ ਹੀ ਨਹੀਂ।
ਬਿਮਾਰ ਆ ਗਿਆ।
ਇਹਦੀ ਤੀਜੀ ਕਿੱਥੇ ਆ ਫਿਰ ਇਹਦੀ ਵੱਡੇ ਦੀ?
ਮੇਰੇ ਹਟ
ਆਹੋ ਹਨਾ।
ਆ ਵੇ, ਆ ਪਰਮ ਦੀ ਆ ਮੈਨੂੰ ਲੱਗਦਾ।
ਤੋੜ ਦੂੰਗਾ।
ਨਹੀਂ, ਚਾਲੀ ਨੰਬਰ ਆ ਵਿਕਰਮ ਦੀ ਆ।
ਫਿਰ ਆ ਤਿੰਨ ਇੰਨਾ ਜੇ ਚਾ ਘੱਟ ਕੱਢ, ਜਿਹੜਾ ਛੋਟਾ ਨੰਬਰ ਇੰਨਾ ਜੀ।
ਬਿਮਾਰ ਦੀ ਵਿਕਰਮ ਦੀ ਹੈ, ਵੱਡੀ ਹੈ।
ਆ ਨੀਚੇ ਵਾਲੀ ਹੋਊਗੀ, ਚੌਂਤੀ ਨੰਬਰ ਆ।
ਹੂੰ
ਇਹ ਪਰਮ ਦੀ ਆ।
ਐਵੇਂ
ਆਪਦੀ ਬਾਰੀ 'ਚ ਰੱਖਿਓ।
ਨਾਲਾ ਵਾਰੀ
ਠੀਕ ਆ।
ਨਾ ਸਮਾਨ ਟਿੰਗਲਿੰਗ।
ਤੂੰ ਜੂੜਾ ਨਹੀਂ ਕਰਾਇਆ?
ਆ ਇਹਦੇ ਆਹ ਕੱਛੀਆਂ ਸੂਟ ਆ ਕੱਛੀਆਂ ਨਾਲ ਆ ਹੋ ਗਏ ਯਾਰ, ਪਰ ਲੋਰਾਂ ਅੱਡ
ਲੈ ਦਿਖਾ, ਮੈਂ ਪਾ ਕੇ ਵੇਖਦੀ ਹਾਂ।
ਲੋਰ ਆਣ।
ਸੋਹਣੀਆਂ ਨਾ, ਮੈਨੂੰ
ਹਾਂ ਹਾਂ,
ਠੀਕ ਹੈ, ਸਾਰੇ ਆਲ ਹੈਪੀ?
ਪਤਾ ਤੇਰੀ ਸੋਹਣੀਆਂ ਹੁੰਦੀਆਂ। ਲੈ
ਚਿਹਰਾ ਦਿਖਾਓ ਸਾਰੇ। ਆਲ ਹੈਪੀ?
ਹੈਪੀ।
ਅੰਗੂਠਾ ਦਿਖਾਓ। Happy happy.
Happy ਦਿਖਾਓ, ਤੂੰ ਵੀ ਕਰ ਆਈ ਹੈਪੀ ਕਰਿਆ
ਚਲੋ ਜੀ, ਚਲੋ ਮੈਨੂੰ ਤੇ ਮੰਮੀ ਨੂੰ ਕੁਛ ਲੈ ਕੇ ਦਿੱਤਾ।
ਦੇ ਤਾਰ
ਮੇਰੇ ਤਾਂ ਸੈਂਡਲ ਆ। ਠੀਕ ਆ,
ਕਰ ਲਾ ਬਸ, ਠੀਕ ਆ। ਲੈ ਆਈ ਹੁੰਦੀਆਂ ਪੁੱਤ ਇਹ।
ਪੂਰੀਆਂ ਪੂਰੀਆਂ ਠੀਕ ਆ।
ਪੈਰ ਹੀ ਹਾਥੀ ਵਰਗੇ, ਚੱਪਲੀਆਂ ਕੀ ਕੰਮ,
ਹਾਥੀ ਵਰਗੇ।
ਇਹਦੇ ਕੋਲ ਤਾਂ ਹੈ ਹੀ ਨਹੀਂ।
ਇੰਨੀਆਂ ਚੱਪਲੀਆਂ ਦੇਖੀਆਂ ਵੀ ਆਉਂਦੀਆਂ ਨਹੀਂ ਲੋਟ।
ਠੀਕ ਆ।
ਹਾਥੀ ਵਰਗੇ ਤਾਂ ਪੈਰ ਉਹਦੇ।
ਇਹ ਤਾਂ ਤੈਨੂੰ ਮਜ਼ਾਕ ਨਾਲ ਹੋਰ ਹੀ ਲਈ ਜਾਵੇ, ਮੈਂ ਕਹਿੰਦਾ ਪੰਗਾ ਲੱਗਣ ਇਹੋ ਜਿਹੀ ਹੈ ਨਹੀਂ ਸੀ ਤੁਹਾਡੀ ਵਾਲੇ ਪਾਉਂਦੀ।
ਅੱਡੀ ਅੱਡ।
ਹਾਂਜੀ, ਹੁਣ ਹੋ ਗਿਆ ਸ਼ਾਮ ਦਾ ਟਾਈਮ। ਹੁਣ ਅਸੀਂ ਸੌਰੀ ਮਿਰਚਾਂ ਲਗਾ ਦਈਏ। ਅਸੀਂ ਸੋਚਿਆ ਹੁਣ ਮਿਰਚਾਂ ਲਗਾ ਦਈਏ, ਕਿਉਂਕਿ ਜੇ ਅਸੀਂ ਧੁੱਪ 'ਚ ਲਗਾਉਂਦੇ ਸ਼ਾਇਦ ਇਹ ਥੋੜੀਆਂ ਮੁਰਝਾ ਜਾਣੀਆਂ ਸੀਗੀਆਂ। ਤੇ ਹੁਣ ਸਰਦਾਰ ਸਾਹਿਬ ਮਿਰਚਾਂ ਲਵਾ ਰਹੇ ਆ। ਓਹੋ, ਆ ਕੀ ਹੋ ਗਿਆ ਫੋਨ ਨੂੰ? ਬੜੀ ਸਕੀਮ ਨਾਲ ਮਿਰਚਾਂ ਲਗਾ ਰਹੇ ਆ ਗੁਰਸ਼ਨ ਸਿੰਘ, ਗਿੱਠ ਗਿੱਠ ਦੇ ਨਾਪ ਨਾਲ।
ਕੀ ਸਕੀਮ? ਉਹ ਮੈਂ ਪਰ ਦੋ ਲਾ ਦੇ ਬਾਈ ਲੈ ਕੇ ਲੋੜ ਨਹੀਂ ਆਪਣੀ ਗਿੱਠ ਤੇ ਹੁੰਦੀ ਆਪਣੀ ਦੋ ਕੁ ਸਾਲ ਪਤਾ ਨਹੀਂ ਲਾ ਦਿੰਦੇ ਆ।
ਨਹੀਂ ਨਹੀਂ, ਸਹੀ ਆ, ਸਹੀ ਕਰ ਰਹੇ ਹੋ।
ਉਹ ਆ ਗਿਆ ਹੁਣ ਚੱਕਰ, ਉਹ ਮੁੜ ਗਿਆ। ਹੁਣ ਕਿਹੜਾ ਉਹ ਆ ਗਿਆ, ਆ ਗਿਆ। ਹੁਣ ਕਿਹੜਾ ਮੈਂ ਬੀਜ ਲੈਣੇ ਆ। ਅੰਦਰ ਦਿਖਾ।
ਇੱਧਰ ਆ ਗਿਆ ਹੁਣ ਵਿਕਰਮ।
ਹੁਣ ਆਹ ਬੀਜ ਲੈਣ ਆਇਆ ਵਾ, ਬੀਜ ਉਹਨੇ ਬੀਜ ਲੈਣੇ ਆ, ਉਹਨੇ ਲੈ ਕੇ ਜਾਣੇ ਦੇਖੀ।
ਵਿਕਰਮ ਨੇ ਹਨਾ।
ਉਹ
ਹਮ ਵਾਟਰਮੈਲਨ ਦੇ ਬੀ। ਸ਼ਾਮ ਦਾ ਟਾਈਮ ਕਰਕੇ ਨਾ ਜੀ ਥੋੜੀ ਜੀ ਉਹ ਹੋ ਗਈ ਆਪਣੀ ਮੱਛਰ ਜਿਹਾ ਵੀ, ਮੱਛਰ ਜਿਹਾ ਕੀ ਹੁੰਦਾ, ਕਣਕ ਤੇ ਇੱਕ ਕੁਛ ਹੋਰ ਹੀ ਰਹਿੰਦਾ ਹੈਗਾ, ਉਹ ਚੀਜ਼ ਹੋ ਗਈ।
ਮਸਰੀ ਆਪਣੀ ਮਸਰੀ ਅਰੇ ਉੱਧਰ ਆਟਾ ਹੀ ਨਹੀਂ ਯਾਰ।
ਹਾਂਜੀ, ਪਰਮਵੀਰ ਪਰਮਵੀਰ ਬਹੁਤ ਕੰਮ ਕਰਦਾ ਜੀ, ਬਹੁਤ ਹੀ ਸਿਆਣਾ ਬੱਚਾ ਇਹ।
ਇੱਧਰ ਆ ਜਾ ਬੇਟਾ, ਇੱਧਰ ਨਹੀਂ ਜਾਣਾ।
ਉਹ ਫੜਾਈ ਆ ਬੁੱਟੀ ਮਿਰਚਾਂ ਦੀ।
ਘੱਟ ਪੈ ਜਾਣਗੀਆਂ।
ਉਹ ਸੁੱਕੇ ਬੀਜ ਵੀ ਲਿਆਂਦੇ, ਉਹ ਵੀ ਲਾ ਕੇ ਦੇਖਾਂਗੇ ਥੱਲੇ। ਉਹਨਾਂ ਦਾ ਕੀ ਹਿਸਾਬ ਕਿਤਾਬ।
ਇਹਨੂੰ ਗਰਮੀ ਬਹੁਤ ਲੱਗਦੀ ਆ ਵਿਕਰਮਦੀਪ ਨੂੰ। ਇੱਧਰ ਦੇਖੋ ਜੀ, ਅੱਧੀਆਂ ਬਾਹਾਂ ਵਾਲੇ ਕੱਪੜੇ ਪਾਏ,
ਮੇਰੇ ਪਾਉਂਦੇ ਨਹੀਂ ਗੇ
ਵਾਪਸ ਚਲਾ ਗਿਆ, ਲੁੱਕ ਗਿਆ।
ਡੈਡੀ ਜੀ, ਐ ਪੂਰਾ ਮਣ ਕੇ ਲਾਉਂਦਾ ਹੈਗਾ।
ਹਾਂ, ਮੈਂ ਚੱਲਣਾ ਕੱਢ ਲਾ ਤੂੰ ਦੂਜੇ ਸੁੱਕੇ ਉਹ ਕੱਢ ਵੀ ਮਿਰਚਾਂ ਦੇ ਉਹ ਚ ਪਏ ਆ, ਜਿਹੜੇ ਬੀਜ ਪਏ ਆ ਉਹ ਵੀ ਲੈ ਕੇ ਆਉਂਦੇ, ਉਹ ਦੇਖਦੇ ਲਾ ਕੇ ਨਾਲ ਉਹਨਾਂ ਦੇ।
ਕਿੱਥੇ ਆ ਕਿ
ਸਿੱਖ ਲਾ ਪੁੱਤ, ਸਿੱਖ ਲਾ।
ਅਸੀਂ ਵੀ ਸਿੱਖੀ ਜਾਂਦੇ ਆ, ਪਰ ਸਾਨੂੰ ਵੀ ਨਹੀਂ ਹੈ ਕੁਛ ਤਾਂ ਲਾਈ ਜਾਵੇ, ਜਿਹੜੀ ਚੀਜ਼ ਸਹੀ ਹੋ ਗਈ ਜੇ ਬਸ ਉਵੇਂ ਲਾ ਦੇਵੇ। ਨਾ ਇਹ ਸੁੱਕੂ ਸੁਖਾਉਣ ਵਾਲਾ ਇਹੀ ਕੰਮ ਹੁੰਦਾ।
ਉਹ ਦੇਖੋ ਜੀ, ਇਹ ਜੋ ਵੀ ਮੈਂ ਆ ਵੀ ਨਹੀਂ ਮੇਰਾ ਫੇਵਰਟ, ਆ ਵੀ ਨਹੀਂ ਮੇਰਾ ਫੇਵਰਟ, ਦੁਨੀਆ ਦਾ ਸਾਰਿਆਂ ਨਾਲੋਂ ਫੇਵਰਟ।
ਇਹ ਮਿਰਚਾਂ ਵਾ।
ਵਾਟਰਮੈਲਨ।
ਆਹ ਮੇਰਾ ਸ਼ਹਿਰ ਨਾ ਇਹ ਵਾਟਰਮੈਲਨ ਹੈ।
ਆਹੋ,
ਹੂੰ
ਇਹ ਅੰਮਾ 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 ਅੰਮਾ।
ਕੀ ਆ?
ਵਿਕਰਮ ਲੈ ਕੇ ਆਇਆ ਹੈ ਵਾਟਰਮੈਲਨ।
ਦਿਖਾਵਾਂ ਦਿਖਾ ਮੇਰਾ ਬਾ ਇਹਦਾ ਵੀ ਆ, ਮੇਰਾ ਵੀ ਹੈ।
ਆ ਗਿਆ ਵਿਕਰਮ।
ਇਹ ਇੱਥੇ ਭੇਜਣੇ ਆ?
ਹਾਂ,
ਕਿੱਥੇ ਲਾਵਾਂਗੇ? ਆਹੋ,
ਮੇਰੇ ਆ, ਮੈਂ ਉੱਥੇ ਭੇਜਣੇ ਘਰ ਕੋਲ।
ਇੰਨੇ ਤੋਂ ਉੱਥੇ ਕਿੱਥੇ ਬੀਜ ਲੈਂਗੇ? ਇਹ ਬੇਲ ਪਤਾ ਕਿੱਡੀ ਹੋ ਜਾਣੀ ਭੈਣ, ਜਾਂ ਖਿੱਲ ਜਾਣੀ ਇਹਦੇ ਨਾਲ। ਉਹ ਤੇ ਬੀਜ ਨੇ ਤੇ ਕੀ ਲਾ ਦੇਂਗੇ? ਦੋ ਬੀਜ ਨੇ, ਦੋ ਵਾਧੂ ਆ ਭੈਣ, ਮੁੱਕਦੇ ਨਹੀਂ ਹੈਗੇ।
ਕੋਈ ਨਾ, ਨਾਲ ਪੇੜ ਲਾ ਦੂੰਗਾ, ਉੱਤੇ ਚੜ ਜਾਣਗੇ।
ਫੇਰ ਤਾਂ ਕਿੰਨੇ ਭਰ ਹੁੰਦੇ ਆ ਪੈਰ ਦੇ ਟੋਟੇ ਨਾਲ ਲੱਗਣੀ, ਉਹ ਥੱਲੇ ਰੱਖੀ ਦਿੰਦੀ ਬੇਲ ਇਹ।
ਫਿਰ ਘਰ ਚੱਕ ਕੇ ਲਾ ਦੂੰਗਾ।
ਤੇ ਲਿਆ ਔਰ ਇੱਥੇ ਲਾਉਣੇ ਆ ਆਪਾਂ ਥੋੜੇ ਜਿਹੇ।
ਲਾਉਣੇ ਘੱਟ ਲਾਉਣੇ ਆ,
ਆਹੋ, ਤੈਨੂੰ ਤੇਰੇ ਲਾਵਾਂਗੇ। ਹਾਂ, ਹਾਈ ਨਾ ਖੋਲੀ, ਹਾਈ ਨਾ ਖੋਲੀ, ਮਿਰਚਾਂ ਲਾਉਣੀਆਂ।
ਉਹ ਗੁ- ਉਹ ਸਿੰਘ ਪਛਾਣ ਵਾਲੀ ਮਾੜਾ ਹੋਣਾ ਤੀਜਾ।
ਜ਼ਿਆਦਾ ਨਹੀਂ ਲਾਉਣੇ, ਬਾਕੀ ਮੇਰੇ ਆ ਸਾਰੇ।
ਲੈ ਲਈ ਤੂੰ, ਲੈ ਲਈ।
ਬਾਈ ਮੇਰੇ ਵੀ,
ਕਿਹੜੇ ਇਹ ਜਿਹੇ ਵੀ ਹੋਣਗੇ ਕਾਲੇ ਕਾਲੇ।
ਹਾਂ, ਕਾਲੇ ਕਾਲੇ ਹੋਣਗੇ, ਹੋਰ ਕਿੱਥੇ ਹੋਣਗੇ?
ਬਾਈ ਮੇਰੇ ਵੀ ਆ ਡੈਡੀ।
ਤੇ ਤੂੰ ਵੀ ਇੱਥੋਂ ਹੀ ਲਾਉਣੇ ਆ ਯਾਰ, ਮੇਰੇ ਵੀ ਆ।
ਮੋਟਾ ਜਿਹਾ
ਇੱਧਰ ਕਾਹਨੀ ਬਣਾਈ ਪੱਟਾਂ? ਇੱਧਰ ਕਾਹਨੀ ਬਣਾਈਆਂ ਪਰ ਪੱਟਾਂ?
ਬਣਾ ਦਿੰਨੇ ਆ ਆਪਾਂ ਬਣਾ।
ਰੋਕ ਲਾ ਹੁਣ ਦੋ ਮਿੰਟ।
ਕਿੱਥੋਂ ਡਿੱਗਿਆ ਤੂੰ?
ਉਧਰ ਆ ਦੇਖੋ ਕੀ ਹੋ ਗਿਆ।
ਜੀ ਇਹ ਦੂਜੇ ਨੂੰ ਪੁੱਠਾ ਬੋਲਣ ਲੱਗ ਗਿਆ ਸੀਗਾ। ਗਲਤੀ ਏਰੀ ਸੀ, ਇਹ ਸਾਈਕਲ ਦੇ ਬ੍ਰੇਕ ਹੈ ਨਹੀਂ ਕਿ ਭਜਾਉਂਦਾ ਪਿਆ ਸੀਗਾ।
ਆ ਦੇ, ਆ ਦੇ, ਇੱਕ ਆ ਦੇ।
ਆ ਗੋਡੇ ਦੇ ਉੱਤੇ ਵੱਜੀ ਆ।
ਓਏ ਹੋਏ ਹੋਏ ਹੋਏ, ਇਹਦਾ ਵਿਕਰਮਦੀਪ ਦਾ ਫਿਰ ਐਕਸੀਡੈਂਟ ਹੋ ਗਿਆ ਹੈ।
ਆ ਦੇ ਇਹ ਦੂਜੇ ਨੂੰ ਜੀ ਇਹ ਦੂਜੇ ਨੂੰ ਪੁੱਠਾ ਬੋਲਦਾ ਪਿਆ ਸੀ। ਗਲਤੀ ਏਰੀ ਆ, ਸਾਈਕਲ ਭਜਾਉਂਦਾ ਪਿਆ ਸੀ। ਇਹਨੂੰ ਪਤਾ ਮੇਰੇ ਸਾਈਕਲ ਦੇ ਬ੍ਰੇਕ ਹੈ ਨਹੀਂ, ਮੇਰੇ ਸਾਈਕਲ ਤੋਂ ਅੱਗੇ ਭਜਾਉਣ ਨੂੰ। ਇੱਕ ਆ ਦੇ, ਇਹ ਮੋੜਿਆ ਸੀਗਾ ਨਾ ਜਦੋਂ ਇਹ ਮੋੜਿਆ ਸੀਗਾ, ਜਦੋਂ ਇਹਨੇ ਐ ਮੋੜਿਆ ਸੀਗਾ ਨਾ, ਔਰ ਉਹ ਮੁੰਡਾ ਉਹਦੇ ਮੂਹਰੇ ਆ ਗਿਆ। ਗਲਤੀ ਕਦੀ ਉਹਦੀ? ਕਮੈਂਟ ਕਰਕੇ ਦੱਸੋ। ਫਿਰ ਵਿਕਰਮ ਦਾ ਸਾਈਕਲ।
ਹਾਂਜੀ, ਹੁਣ ਆਪਣਾ ਜੀ ਹੋ ਗਿਆ ਤੇ ਲਾਗੇ ਸਬਜ਼ੀਆਂ ਸੁਬਜ਼ੀਆਂ ਸਾਰੇ, ਕੱਦੂ ਵੀ ਤੇ ਪੇਠਾ ਲਾਇਆ ਵਾ ਤੇ ਤੋਰੀਆਂ ਸੀਗੀਆਂ। ਤੇ ਭਰਾ ਬਾਕੀ ਨੇ ਸਾਰੇ ਨਾ ਆਪਣੇ ਘਰ ਦੀਆਂ ਸਬਜ਼ੀਆਂ ਕਿੰਨੇ ਹੋ ਸਕੇ ਵੱਧ ਤੋਂ ਵੱਧ ਘਰ ਦੀਆਂ ਸਬਜ਼ੀਆਂ ਲਾਓ। ਹੁਣ ਜਿਹੜੀਆਂ ਮੁੱਲ ਲੈ ਕੇ ਆਉਂਦੇ ਆ, ਉਹਨਾਂ ਦਾ ਪਤਾ ਹੀ ਆ, ਉਹ ਤਿਆਰ ਕੀਤੀਆਂ ਹੁੰਦੀਆਂ ਦਵਾਈ ਦਵਾਈ ਪਾ ਕੇ, ਰੇਹ ਸਪਰੇ ਇਹੋ ਜਿਹੇ ਕਰ ਦਿੰਦੇ ਆ ਉਹ, ਪਰ ਉਹ ਨਾ ਸਹੀ ਨਹੀਂ ਹੁੰਦੀਆਂ। ਘਰ ਦੀਆਂ ਲਾਇਆ ਕਰੋ ਵੀਰੇ, ਠੀਕ ਹੈ ਨਾ? ਤੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਬਾਕੀ ਹੁਣ ਮਿਲਦੇ ਆ ਕੋਈ ਨਵੀਂ ਵੀਡੀਓ ਨਾਲ, ਠੀਕ ਹੈ ਨਾ ਜੀ।